ਕਉਦਰ ਵਿਖੇ ਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਵਿੱਚ 26 ਅਤੇ 27 ਮਾਰਚ ਨੂੰ ਵਰਸੀ ਮਨਾਉਣ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਦਰਬਾਰ ਦੇ ਮੁਖ ਸੇਵਾਦਾਰ ਸਾਈ ਹਾਂਸਰਾਜ ਹੰਸ ਜੀ ਦਰਬਾਰ ਵਿਖੇ ਪਹੁੰਚੇ ਤਾਂ ਉਨ੍ਹਾਂ ਦਾ ਦਰਬਾਰ ਦੇ ਸੇਵਾਦਾਰਾਂ ਵੱਲੋਂ ਅਤੇ ਸੰਗਠਾ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਇਸ ਮੌਕੇ ਸਾਈ ਹਾਂਸਰਾਜ ਹੰਸ ਨੇ ਪ੍ਰੈਸ ਨੂੰ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਜੋ ਪਿਛਲੇ ਸਮੇਂ ਦਰਬਾਰ ਵਿੱਚ ਹੋਈਆਂ ਗੱਲਾਂ ਬਾਤਾਂ ਨੂੰ ਲੈ ਕੇ ਜੋ ਵੀ ਵਾਧ ਖੜਾ ਹੋਇਆ ਸੀ ਉਹ ਸਾਰਾ ਖਤਮ ਹੋ ਚੁੱਕਾ ਹੈ ਸਾਡਾ ਸਾਰਾ ਇੱਕ ਪਰਿਵਾਰ ਹੈ ਪਰਿਵਾਰ ਵਿੱਚ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਹੈ ਕਿਉਂਕਿ ਸਾਡੇ ਬਾਪੂ ਜੀ ਨੇ ਹਮੇਸ਼ਾ ਪਿਆਰ ਦਾ ਸੰਦੇਸ਼ ਦਿੱਤਾ ਅਤੇ ਉਹਨਾਂ ਕਿਹਾ ਕਿ 26 ਅਤੇ 27 ਮਾਰਚ ਨੂੰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਵਰਸੀ ਮਨਾਈ ਜਾਵੇਗੀ ਉਸ ਨੂੰ ਲੈ ਕੇ ਸੰਗਤ ਨੂੰ ਖੁੱਲਾ ਸੱਦਾ ਹੈ ਅੱਜ ਸਾਈ ਜੀ ਅੱਜ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਪਹੁੰਚ ਕੇ ਕੀ ਕਹਿਣਾ ਚਾਹੋਗੇ ਜੈ ਬਾਪੂ ਲਾਲ ਬਾਦਸ਼ਾਹ ਸਰਕਾਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉਹ ਫਕੀਰਾਂ ਦੇ ਸਰਤਾਜ ਨੇ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਉਹਨਾਂ ਨੂੰ ਸੰਗਤ ਤੇ ਪਿਆਰ ਕਰਦੀ ਸੀ ਲੇਕਿਨ ਜਿਹੜੇ ਅਹਲੇ ਹਾਲ ਅਹਲੇ ਨਜ਼ਰ ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ ਉਹ ਫਕੀਰ ਨੂੰ ਹੀ ਪਤਾ ਹੁੰਦਾ ਹੈ ਜਿਵੇਂ ਗੁਲਾਮ ਅਲੀ ਖਾਨ ਸਾਹਿਬ ਜਮੈਦੀ ਹਸਨ ਲਤਾ ਜੀ ਤੁਰ ਫਿਰਨ ਤੇ ਆਮ ਪਬਲਿਕ ਨੂੰ ਤੇ ਪਤਾ ਸਿੰਗਰ ਆ ਲੇਕਿਨ ਸਿੰਗਰ ਨੂੰ ਪਤਾ ਹੁੰਦਾ ਕਿ ਕਿਸ ਲੈਵਲ ਦਾ ਸਿੰਗਰ ਆ ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਇਸ ਤੋਂ ਜਿੰਨੀ ਦੇ ਰੋਹ ਆਤਿਕ ਤੌਰ ਤੇ ਫਿਜ਼ੀਕਲੀ ਵਿਚਰੇ ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨੇ ਨਾਮ ਫਕੀਰ ਤੇ ਨਾਂ ਦਾ ਬਾਹੂ ਕਬਰ ਜਨਾ ਦੀ ਜੀਵੇ ਹੋ ਲੇਕਿਨ ਫਿਜ਼ੀਕਲੀ ਜਿੰਨੀ ਦੇ ਰਹਿ ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ ਇੱਕ ਦਰਸ਼ਨ ਲਈ ਸਾਰਾ ਸਾਰਾ ਦਿਨ ਵੇਟ ਕਰਦੇ ਆਪਾਂ ਸਾਰਿਆਂ ਨੇ ਅੱਖਾਂ ਨਾਲ ਵੇਖਿਆ ਸੋ ਬਹੁਤ ਵੱਡੀ ਹਸਤੀ ਸੀ ਉਹਨਾਂ ਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਸ ਵਿੱਚ ਪਿਆਰ ਨਾਲ ਰਹੀਏ ਮੁਹੱਬਤ ਨਾਲ ਰਹੀਏ ਇਹ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ ਇਹ ਸੰਗਤ ਲਈ ਪਿਆਰ ਕਰਨ ਲਈ ਹੁੰਦੇ ਆ ਸੰਗਤ ਦੀ ਇੱਜ਼ਤ ਕਰਨ ਲਈ ਹੁੰਦੇ ਇhtram e aadmi ਲਈ ਹੁੰਦੇ ਆ ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ ਕਿਸੇ ਨੂੰ ਲੰਗਰ ਛਕਾ ਦਿਓ ਕਿਸੇ ਦੀ ਵੈਸੇ ਮਦਦ ਕਰ ਦਿਓ ਬਾਕੀ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ ਇੱਕ ਹੈ ਕਿ ਬਹਿਰونی ਫਾਇਦਾ ਬਾਹਰ ਆ ਜ਼ਾਹਿਰ ਤੌਰ ਤੇ ਇੱਕ ਹੈ ਅੰਦਰ ਬਾਤਨ ਜ਼ਾਹਰੀ ਤੌਰ ਤੇ ਆਮ ਦੁਨੀਆਦਾਰੇ ਹੀ ਮੰਗਦਾ ਤੰਦਰੁਸਤੀ ਬਾਲ ਬੱਚਿਆਂ ਦੀ ਜਹੋਰ ਘਰ ਦੀ ਖੁਸ਼ਹਾਲੀ ਜੋ ਵੀ ਮੈਟੀਰੀਅਲਿਸਟਿਕ ਦੁਨੀਆ ਦੇ ਵਿੱਚ ਹੈ ਤੇ ਫਕੀਰ ਉਹਨਾਂ ਕੋਲੋਂ ਸਿਰਫ ਫੈਜ਼ ਮੰਗਦਾ ਉਹ ਬਹੁਤ ਘੱਟ ਤਾਦਾਦ ਚ ਹੁੰਦੇ ਆ ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੇ ਜੋ ਜੋ ਕਿਸੇ ਦੀ ਖਵਾਸ਼ ਆ ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ ਇਸ ਦਰਬਾਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ ਸੋ ਇਹ ਮੁਹੱਬਤ ਦਾ ਮਰਕਜ਼ ਹੈ ਇਹ ਸੂਫੀ ਹੋ ਆ ਜਿਹੜਾ ਜਿਹਨੂੰ ਮੁਹੱਬਤ ਤੋਂ ਸਵਾ ਕੋਸ਼ ਨਾ ਹੋਵੇ ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ ਅਸੀਂ ਸ਼ੁਰੂਆਤ ਇਸ ਤਰ੍ਹਾਂ ਕੀਤੀ ਸੀ ਕਿ ਇੱਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੇ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ ਉਹਦੇ ਵਿੱਚ ਨਸ਼ੇ ਲਈ ਕਿਸੇ ਵੀ ਤਰ੍ਹਾਂ ਦੇ ਆਰਟੀਫੀਸ਼ਲ ਨਸ਼ੇ ਦੀ ਜ਼ਰੂਰਤ ਨਹੀਂ ਕਿਉਂਕਿ ਜਦੋਂ ਤੁਸੀਂ ਮੁਹੱਬਤ ਦੇ ਇਸ਼ਕ ਦੇ ਤਸੱਵੁਫ ਦੇ ਰੰਗ ਚ ਰੰਗ ਜਾਂਦੇ ਉਹਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਆ ਕਿ ਕਿਸੇ ਹੋਰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ ਪਰ ਫਿਰ ਵੀ ਲੋਕਾਂ 'ਚ ਪ੍ਰਚਾਰ ਕਰਨਾ ਪੈਂਦਾ ਫਿਰ ਅਸੀਂ ਸੈਮੀਨਾਰ ਕਰਾਏ ਜਿਹੜਾ ਵੀ ਸਿੰਗਰ ਆਏ ਕਵਾਲ ਆਏ ਨਕਾਲ ਆਏ ਉਹਨਾਂ ਨੂੰ ਇਹ ਹੀ ਕਿਹਾ ਕਿ ਸੰਤ ਮਹਾਪੁਰਸ਼ ਵੀ ਆਏ ਉਹਨਾਂ ਨੂੰ ਕਿਹਾ ਕਿ ਇਹ ਹੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਇਹ ਹੀ ਪ੍ਰਚਾਰ ਕਰੋ ਕਿ ਨਸ਼ਿਆਂ ਤੋਂ ਕਿਸੇ ਤਰ੍ਹਾਂ ਜਾਨ ਛੁੱਟੇ ਤਾਂ ਕਿ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ ਸੂਫੀਆਂ ਫਕੀਰਾਂ ਦੇ ਨਾਂ ਤੇ ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ ਸੋ ਇੱਥੇ ਚੰਗੀਆਂ ਗੱਲਾਂ ਸ਼ੁਰੂ ਹੋਈਆਂ ਚੰਗੀਆਂ ਹੀ ਰਹੀਆਂ ਇਹ ਮੁਹੱਬਤ ਦਾ ਮਰਕਜ਼ ਰਿਹਾ ਆ ਮੁਹੱਬਤ ਦਾ ਕੇਂਦਰ ਰਿਹਾ ਇੱਥੇ ਮੁਹੱਬਤ ਹੀ ਚੱਲੇਗੀ ਇੱਥੇ ਨਫ਼ਰਤ ਲਈ ਜਗ੍ਹਾ ਹੀ ਨਹੀਂ ਇਸਲੇ ਦਿਨਾਂ ਦੇ ਵਿੱਚ ਕੁਝ ਜਿਹੜੇ ਹੈਗੇ ਬੇਵਾਦ ਛੜਿਆ ਸੀ ਉਹਨੂੰ ਲੈ ਕੇ ਕਿਸ ਤਰ੍ਹਾਂ ਦੇ ਉਹ ਕੁਝ ਨਹੀਂ ਵਿਵਾਦ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਆ ਰਿਸ਼ੀਨਗਰ ਮੱਲਾ ਨਕੂਦਰ ਆਪਣੇ ਸਾਰੇ ਭੈਣ ਭਰਾ ਆ ਇੱਥੇ ਹੀ ਆਪਾਂ ਪਲੇ ਆ ਇੱਥੇ ਹੀ ਇੱਥੋਂ ਹੀ ਸਾਰਾ ਕੁਝ ਹਾਸਲ ਹੋਇਆ ਇੱਕ ਪਰਿਵਾਰ ਦੇ ਵਿੱਚ ਚਾਰ ਭਰਾ ਆ ਉਹਨਾਂ ਚ ਇੱਕ ਖਲਾਫਾਤ ਹੋ ਸਕਦੇ ਆ ਇੱਕ ਬੰਦੇ ਨੂੰ ਇੰਤਜ਼ਾਮ ਦਿੱਤਾ ਜਾਂਦਾ ਜੇ ਉਹ ਤੇ ਤੇ ਇੱਕ ਕੰਮ ਚ ਕਿੰਤੂ ਪਰੰਤੂ ਆ ਤੇ ਉਹਦਾ ਬੰਦੇ ਦਾ ਫਰਜ਼ ਹੈ ਕਿ ਉਹ ਕਵੇ ਲੋ ਭਾਈ ਤੁਸੀਂ ਚਲਾਓ ਤੇ ਜਦੋਂ ਫਿਰ ਉਹ ਚਲਾਉਂਦੇ ਨੇ ਫਿਰ ਉਹ ਪਤਾ ਲੱਗਦਾ ਕਿ ਯਾਰ ਇਹ ਐਵੇਂ ਕੋਈ ਗਲਤ ਫਹਮੀ ਸੀ ਅਸੀਂ ਠੀਕ ਬੰਦੇ ਨੂੰ ਅੱਗੇ ਕੀਤਾ ਸੀ ਫਿਰ ਉਹ ਸਾਰੇ ਭੈਣਾ ਭਰਾਵਾਂ ਦਾ ਹੁਕਮ ਮੰਨਣਾ ਚਾਹੀਦਾ ਉਹ ਉਹਦੇ ਉਹਦੇ ਸਾਰੇ ਜਣੇ ਇਕੱਠੇ ਹੋ ਗਏ ਕੋਈ ਨਹੀਂ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦਾ ਹੀ ਘਰ ਆ ਉਹ ਮੈਂ ਆਜਵਾਂ ਉਹ ਆਜਣ ਕੋਈ ਫਰਕ ਨਹੀਂ ਪਰ ਜਦੋਂ ਕੋਈ ਆਜ ਵੀ ਚੱਲ ਕੇ ਤੇ ਫਿਰ ਆਕੜ تکਬਰ ਖੁਦੀ ਮਾਰ ਕੇ ਕਿਉਂਕਿ ਆਪਣਾ ਮਿਸ਼ਨ ਇਸ਼ਕ ਆ ਮੁਹੱਬਤ ਆ ਪਿਆਰ ਆ ਆਪਣਾ ਜਨਮ ਮੁਹੱਬਤ ਲਈ ਹੋਇਆ ਤੇ ਉਹਨਾਂ ਦਾ ਹੁਕਮ ਹੈ ਮੇਰੇ ਭੈਣਾ ਭਰਾਵਾਂ ਦਾ ਤੇ ਮੈਂ ਹਾਜ਼ਰ ਹਾਂ ਹੁਣ ਇਹ ਸਾਰੀਆਂ ਗੱਲਾਂ ਨੂੰ ਧਰ ਕਿਨਾਰ ਕਰਕੇ 26 27 ਮਾਰਚ ਨੂੰ ਜਿਹੜੀ ਆਪਾਂ ਹਰ ਸਾਲ ਵਰਸੀ ਮਨਾਉਂਦੇ ਹਾਂ ਨੇ ਬਾਪੂ ਜੀ ਦੀ ਉਹਦੇ ਲਈ ਆਪਾਂ ਤਿਆਰੀਆਂ ਸ਼ੁਰੂ ਕਰੀਏ ਆਪਾਂ ਇਥੋਂ ਉਸੇ ਤਰ੍ਹਾਂ ਮੁਹੱਬਤ ਦਾ ਪੈਗਾਮ ਦੇਈਏ ਔਰ ਲੋਕਾਂ ਨੂੰ ਦੱਸੀਏ ਕਿ ਅਸੀਂ ਇਕੱਠੇ ਆਂ ਔਰ ਆਓ ਸਾਰੇ ਸੰਗਤ ਨੂੰ ਵੀ ਬੇਨਤੀ ਆ ਬੇਖੌਫ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮੰਚੋ ਨਹੀਂ ਹੋਣਾ ਚਾਹੀਦਾ ਆਓ ਜੀ ਆਿਆਂ ਨੂੰ ਇਹ ਦਰਬਾਰ ਸਾਰਿਆਂ ਦਾ ਹੈ ਇਹ ਕੋਈ ਕੋਈ ਬੁੱਕਲ ਮਾਰ ਕੇ ਨਹੀਂ ਕਿਸੇ ਨੇ ਲੈ ਜਾਣਾ ਇਹ ਕਿੱਦਾਂ ਸ਼ੁਰੂ ਹੋਇਆ ਕਿਵੇਂ ਬਣਿਆ ਸਾਰਿਆਂ ਨੇ ਆਪਣੀ ਅੱਖਾਂ ਨਾਲ ਵੇਖਿਆ ਤੇ ਇਹ ਐਸਾ ਤੇ ਦਰਬਾਰ ਹੈ ਨਹੀਂ ਜਿੱਥੇ ਕੋਈ ਹਿਡਨ ਹੈ ਕੋਈ ਚੀਜ਼ ਨਾ ਇੱਥੇ ਸਿਸਟਮ ਹੈ ਐਸਾ ਕਿ ਕੋਈ ਕਿਸੇ ਨੂੰ ਕਰ ਸਕੇ ਲੇਕਿਨ ਚੱਲਦਾ ਰਹਿੰਦਾ ਹੈ ਇਸ ਤਰ੍ਹਾਂ ਹੀ ਦੁਨੀਆ ਚੱਲਦੀ ਹੈ ਇਹ ਕੋਈ ਨਵਾਂ ਨਹੀਂ ਕੰਮ ਸ਼ੁਰੂ ਹੋਇਆ ਜਦੋਂ ਤੋਂ ਦੁਨੀਆ ਚੱਲੀ ਹੈ ਅਗਰ ਕੋਈ ਕਿਸੇ ਨੂੰ ਡਾਊਟ ਹੈ ਤੇ ਤੁਸੀਂ ਕੋ ਭਾਈ ਪਹਿਲਾਂ ਡਾਊਟ ਕਲੀਅਰ ਕਰ ਲਓ ਜਦੋਂ ਹੋ ਜਾਏ ਤੇ ਮਨ ਨੂੰ ਸਾਫ਼ ਕਰਕੇ ਆਓ ਜਿੰਨੀ देर ਮਨ ਨਹੀਂ ਸਾਫ਼ ਕਹਿੰਦੇ ਨਾ ਤੂੰ ਤਕल्लਫ ਕੋ ਵੀ ਇਖਲਾਸ ਸਮਝਦਾ ਹੈ ਫਰਾਜ਼ ਦੋਸਤ ਹੁੰਦਾ ਨਹੀਂ ਹਰ ਹੱਥ ਮਿਲਾਣੇ ਵਾਲਾ ਜਿੱਦਣਾ ਹੱਥ ਮਿਲਾ ਲਓ ਇਤੋਂ ਵੀ ਸਾਫ਼